ਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਟਾਈਮ ਹੋ ਗਿਆ ਬਾਈ 7:27 ਹਨਾ। ਤੇ ਬੋਲੀ ਪਰ ਮੈਨੂੰ ਲੱਗਦਾ ਵੀ ਅੱਜ ਯਾਰ ਕਦੇ ਟਾਈਮ ਤਾਂ ਨਹੀਂ ਭੁੱਲ ਗਏ ਬੰਦੇ। ਆਜੋ ਕਰਾਂ ਦੀ ਪਹਿਲਾਂ ਬੋਲੀ ਬਹਿਨੇ ਆ ਬਾਈ, ਫਿਰ ਵੇਖਦੇ ਆ ਰੇਟ ਕਿੰਨਾ ਜਾਂਦਾ ਜੀ ਅੱਜ। ਤੇ ਜਿਹੜਾ ਬੋਲੀ ਦਾ ਟਾਈਮ ਬਾਈ 7 ਵਜੇ ਦਾ ਕਰ ਦੇਣਾ ਹੁਣ 1 ਤਰੀਕ ਤੋਂ ਹਨਾ। ਅੱਜ ਹੋ ਗਈ ਜਿਵੇਂ 27 ਤਰੀਕ, 28, 29, 30 ਤੇ 31, ਫਿਰ ਬਾਈ ਬੋਲੀ 7 ਵਜੇ ਕਰਿਆ ਕਰਾਂਗੇ। ਵਾਹਿਗੁਰੂ। ਕਿ ਪਿਆ ਟਾਈਮ ਵਾਲੇ ਕੀ ਹਾਲ ਹੈ?
2 ਮਿੰਟ ਪਏ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ
ਕਿਹਦੀ ਆ ਬਾਈ ਟਰਾਲੀ?
ਆਪਣੀ ਟਰਾਲੀ ਹੈ ਜੀ।
ਅੰਦਰ ਦੀ ਬਾਹਰ ਦੀ?
ਅੰਦਰ ਦੀ ਤੂੜੀ।
ਅੰਦਰ ਦੀ ਤੂੜੀ। ਬੋਲੋ ਬਈ। ਬਾਈ ਪਹਿਲੀ ਤਰੀਕ ਤੋਂ 7 ਵਜੇ ਬੋਲੀ ਆ। ਬੋਲੋ ਜੀ। 200, 5, 10, 15, 20, 25, 30। ਕਿੱਥੇ ਜਾਣੀ ਹੈ ਜੀ? ਦੇਵੀ ਵਾਲੇ। ਦੇਵੀ ਵਾਲੇ ਜਾਏਗਾ ਬਾਈ? ਕਿਰਾਇਆ 200 ਰੁਪਈਆ। ਉਹਦੇ ਨਾਲ ਗੱਲ ਕਰ ਲਓ ਬਾਈ। ਦੱਸੋ ਜੀ।
ਕਿਰਾਏ ਦੀ ਗੱਲ ਕਰ ਲਈ।
300 ਲਊਗਾ। 300। ਬੋਲੋ ਬੋਲੋ। ਦੇ ਦੂਗਾ। 35। ਕੰਡਾ ਤੇਰੀ ਖਾਲੀ ਤੂੜੀ ਇੱਥੋਂ ਕਢਾ ਕੇ ਲੈ ਜੀ।
ਟਰੈਕਟਰ ਬਦਲਿਆ ਜੀ।
35।
ਹਾਂਜੀ, ਇਹ ਗੱਲ ਕਰ।
235।
ਪੱਪੂ ਦਾ ਫੋਨ ਆ, ਪੱਪੂ।
ਕਰ ਯਾਰ 235 ਰੁਪਏ। 40।
ਹਾਂਜੀ ਦੱਸੋ।
40।
ਜਾਣਾ ਨਹੀਂ ਉੱਥੇ ਜਾਂਦਾ।
ਨਹੀਂ, ਉਹ ਜਾਂਦਾ ਹੀ ਨਹੀਂ ਸੱਚ।
ਉਹ ਜਾਂਦਾ ਨਹੀਂ, 35 ਹੈ।
35 ਰੁਪਏ, 35 ਰੁਪਏ, 40 ਰੁਪਏ, 45 ਰੁਪਏ,
30 35 ਤੱਕ। ਠੀਕ ਹੈ।
250, 55, 255, 60, 65, 70, 270 ਰੁਪਏ। ਬੋਲਣਾ ਬਾਈ ਕਿਨੇ? 270 ਰੁਪਏ ਬਾਈ।
ਲੈ ਬਾਈ ਪਹਿਲੀ ਟਰਾਲੀ ਜਿਹੜੀ ਵਗ ਗਈ ਆ ਬਾਈ ਤੂੜੀ 270 ਰੁਪਈਏ ਜਿਹੜੀ ਵਗ ਗਈ ਆ ਬਾਈ। ਅੱਜ ਕਾਲੂ ਕੱਲਾ ਆਇਆ ਬਾਈ, ਕਾਲੂ ਦੇ ਨਾਲ ਅੱਜ ਸ਼ੇਰੂ ਨਹੀਂ ਆਇਆ ਕਿਉਂਕਿ ਅੱਜ ਆਈ ਬਾਬਾ ਫਰੀਦ ਚੱਲਿਆ। ਹੋਰ ਫਿਰ ਕਾਲੂ ਤੈਨੂੰ ਕੌਣ ਭਾਲੂ?
ਓਕੇ ਰਿਪੋਰਟਾਂ ਜਵਾਬ
ਪਰ ਕਾਲੂ ਦਾ ਮੈਨੂੰ ਹੁਣ ਭਾਲਣ ਵਾਲੇ ਬਹੁਤ ਆ ਹਨਾ ਕਾਲੂ, ਕਿਉਂਕਿ ਤੂੜੀ ਦਾ ਸੀਜ਼ਨ ਆ ਗਿਆ। ਕਾਲੂ ਨੇ ਐਤਕੀ ਕਰਨੀ ਡਰਾਈਵਰੀ ਬਾਈ।
ਜਾਏਗਾ ਦੇਵੀ ਵਾਲੇ?
ਨਹੀਂ, ਗੁਪਤਾ ਕੰਡਾ ਰਹੂਗਾ, ਉਹ ਜਵਾਬ ਦੇ
ਤਾਂ ਹੀ ਪੁੱਛਿਆ ਨਾ ਵੀ ਜਾਏਗਾ ਕਿ ਨਹੀਂ, ਵੀ ਇੱਥੇ ਕੰਮ ਹੁੰਦਾ ਕਈ ਵਾਰੀ।
270। ਯਾ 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 ਯਾ
ਜਾਊਗਾ ਜੀ 250 ਰੁਪਿਆ, 250 ਰੁਪਿਆ, 250,
ਸਮਾਲ ਸਰ ਦਾ ਕਿਰਾਇਆ ਦੱਸ ਬਾਈ ਨੂੰ ਕਿੰਨੇ ਲੱਗਣਗੇ?
800 ਰੁਪਿਆ, 250 ਰੁਪਿਆ, 55 ਜੀ, 60, 65, 70, 75, 80, 280 ਬੋਲਾਂਗੇ ਨਾ, 280।
ਲੈ ਬਈ ਕਾਲੂ, ਵੱਧ ਗਏ ਫੇਰ 10 ਰੁਪਈਏ। ਹੋਰ ਬਾਈ ਕੀ ਹਾਲ ਚਾਲ ਆ ਭਰਾ, ਠੀਕ ਆ?
ਠੀਕ ਆ, ਇੱਕ ਦਿਨ ਛਾਲ ਜੀ ਮਰਾਈ ਤਿੰਨਾਂ ਟਰਾਲੀਆਂ।
ਹਾਂ, ਤੇ ਬਸ ਫੇਰ ਛਾਲ ਜੀ ਠੁੱਸ ਹੋ ਗਈ। ਲੈ ਬਾਈ, 280 ਰੁਪਈਏ ਇਹਦਾ ਰੇਟ ਹੋ ਗਿਆ ਨਾ। ਨਗ ਘੱਟ ਹੀ ਆਉਂਦੇ ਯਾਰ, ਨਗ ਨਾ ਹੁਣ ਹਿਸਾਬ ਦੇ ਹੀ ਆਉਂਦੇ ਆ, ਨਗ ਘੱਟੋ ਘੱਟ ਵੀ ਤਿੰਨ ਇੱਧਰ ਖੜੇ, ਤਿੰਨ ਤੇ ਚਾਰ ਤੇ 6, 7, 8, 9, ਨੌ ਨਗ ਸੀਗੇ ਬਾਈ ਟੋਟਲ ਅੱਜ। ਤੇ ਦੋ ਨਗਾਂ ਦੀ ਬੋਲੀ ਹੋ ਗਈ 270 ਤੇ 280 ਰੁਪਈਏ ਹਨਾ। ਤੇ ਆਹ ਤੂੜੀ ਵੀ ਵਧੀਆ ਆ ਗਈ ਖੈਰ, ਪਰ ਇਹ ਨਾ ਥੋੜੀ ਬਰੀਕ ਆ ਨਾ ਵਿੱਚ ਰੀਣ ਜੀ, ਉਹ ਤੂੜੀ ਵਧੀਆ ਕੁਆਲਿਟੀ। ਬੂਟੇ ਕੈਲੀਫੋਰਨੀਆ ਲਾਏ ਤੂੰ?
ਦੇਖ ਕੇ ਚਲੋ, ਮੈਂ ਤੁਹਾਨੂੰ ਘੰਟੇ ਤੇ ਦੱਸਦਾ ਜੀ ਫਿਰ। 9, 9:30 ਵਜੇ ਖਾਤੇ ਚ ਤਾਂ।
ਹਾਂ, ਕੱਲ ਨੂੰ ਵੀ ਲਿਆ।
ਹੈਂ, ਠੀਕ ਆ, ਹੋਰ ਫਿਰ ਆਹ ਲਿਆਉਣਾ ਪੈਂਦਾ। ਅੱਜ ਅਸੀਂ ਬਾਬਾ ਫਰੀਦ ਚੱਲੇ ਆ।
ਮੁੰਡਾ ਭੇਜ ਦੂੰਗਾ।
ਪੁੱਤ ਲੈਂਦੇ ਆ, ਬੋਲਦਾ ਨਹੀਂ ਇਹ।
USA 10 ਵਜੇ।
ਅੰਦਰ ਦੀ ਆ,
ਇਹ ਆ ਜਾਂਦੇ
USA 10 ਵਜੇ।
ਅੰਦਰ ਦੀ ਤੂੜੀ ਬੋਲੋ ਬਾਈ।
1847 ਦੇ ਪਏ ਸਟੀਲ ਦੇ ਗੱਟੇ।
ਕਮੈਂਟ ਆਇਆ ਜੀ।
ਤੁਹਾਡੇ ਸਾਹਮਣੇ ਕਹੀ ਜਾਂਦਾ ਸਾਹਮਣੇ।
US।
200, 200, 5, 10, 15,
California.
280 ਹੋ ਗਿਆ ਸੀ ਨਾ ਰੇਟ।
20, 25, 30, 35, 40, 45, 250, 55, 60, 260 ਰੁਪਏ ਬੋਲਾਂਗੇ ਨਾ, 260 ਰੁਪਏ।
ਲੈ ਬਾਈ, 260, 270 ਤੇ 280। ਤੇ ਕਾਲੂਆ 260 ਤੇ ਘਟੀ ਜਾਂਦਾ ਇਕੱਠ ਕਿ ਨਹੀਂ ਕਾਲੂ? ਹੁਣ ਕਰੀ ਜਾਂਦੇ ਨਹੀਂ, ਹੁਣ ਘਟੀ ਜਾਂਦਾ। ਲੈ ਵੀ ਮੰਡੀ ਦੇ ਵਿੱਚ ਜਿਉਂ ਜਿਉਂ ਰੇਟ ਥੱਲੇ ਆਈ ਜਾਂਦਾ, ਫਿਰ ਇਕੱਠ ਵੀ ਘਟੀ ਜਾਂਦਾ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ। ਆਇਆ ਨਾ ਥੋੜੇ ਪੀਲੇ ਪੰਚ ਆ ਗਈ ਤੂੜੀ ਯਾਰ।
ਅੰਦਰ ਦੀ ਆ, ਅੰਦਰ ਦੀ ਬਾਈ। 250 ਰੁਪਿਆ, 250 ਰੁਪਿਆ, 250 ਬੋਲਾਂ ਬਾਈ ਨਾ, ਆਪਣੀ ਆ।
ਲੈ ਬਾਈ, ਇਹ ਲੈਣੋਂ ਬਾਹਰ ਹੀ ਚੱਲੀ ਜਾਂਦਾ ਕਾਲੂ ਕੰਮ ਹਨਾ। 200, 250, 260, 270, 280 ਤੇ 280 ਤੱਕ ਜਿਹੜੀ ਬਾਈ ਰੇਟ ਆ। ਤੇ ਜਾਨੀ 50 ਤੋਂ ਲੈ ਕੇ 80 ਤੱਕ ਕਿੰਨੇ ਨਗ ਵੇ ਅੱਗੇ? 50, 60, 70, 80, ਚਾਰ ਨਗਾਂ ਦੀ ਬੋਲੀ ਹੋ ਗਈ ਹੈ ਨਾ। ਲੈ ਬਾਈ, ਤੇ ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਬਾਈ ਜੀ ਖਾਣੇ ਪੂਰੇ ਤੇ ਕੰਡੇ ਤੇ ਆ ਜਾਣਗੇ, ਕੋਈ ਨਹੀਂ, ਉਹਨੂੰ ਫੋਨ ਕਰਵਾ ਦਾਂਗੇ, ਠੀਕ ਹੈ। ਅੰਦਰ ਦੀ ਤੂੜੀ ਬੋਲੋ ਜੀ।
200 ਰੁਪਿਆ, 200, 200, 200, 5, 10, 15, 20, 25, 30, 35, 40, 240, 45, 245, 250, 55, 60, 260 ਰੁਪਏ, 65 ਰੁਪਏ, 265 ਬੋਲਾਂਗੇ ਨਾ, 265 ਰੁਪਏ ਬਾਈ।
ਲੈ ਬਾਈ, 200 ਤੇ 65 ਰੁਪਏ। ਅੱਜ ਕੱਲ੍ਹ ਇੱਕ ਗੱਲ ਹੈ
265 ਤੇ ਬਣੀ ਜਾਂਦਾ ਘੈਂਟ।
ਤੂੰ ਨਹੀਂ, 265 ਤੋਂ ਲੈ ਕੇ 260, 65, 70, 80, ਜਾਨੀ ਅੱਜ ਦੁਬਾਰਾ ਰੇਟ ਕੋਈ ਨਹੀਂ ਲੱਗਿਆ ਕਿਸੇ ਦਾ ਨਾ, ਹਨਾ?
ਸਾਰੇ ਲੱਗ ਗਏ।
ਅੱਡੋ ਅੱਡ ਰੇਟ ਲੱਗਿਆ ਸਾਰਿਆਂ ਦੇ। ਲੈ ਵੀ ਨਗ ਖੜ ਗਏ ਤਿੰਨ ਤੇ 265 ਤੇ ਕਾਲੂਆਂ ਦਾ ਬਣੀ ਜਾਂਦਾ ਘੈਂਟ ਹੈ। ਕਾਲੂ, ਆ ਜਾ ਫਿਰ ਇੱਧਰ ਨੂੰ।
ਬੋਲੋ ਬਾਈ। 200, 5, 10,
ਕੀ ਹਾਲ ਆ ਬਾਈ?
ਕੀ ਹਾਲ ਹੈ ਜੀ?
15, 20,
ਠੀਕ ਠਾਕ।
25
250,
ਕਰਦੇ।
55, 60, 65, ਦੋ ਬੋਲੀਆਂ, 70, 75, 80, 90, 300, 300 ਰੁਪਿਆ ਬੋਲਾਂਗੇ ਨਾ? 5 ਬੋਲਦਾ ਕੋਈ? 305 ਰੁਪਏ ਦੀ ਨਾ।
ਲੈ ਬਈ, 300 ਤੇ 5 ਰੁਪਈਏ। ਇਹ ਤੇ ਵੀ ਜੋੜ ਫਿਰ ਕਾਲੂ, 305 ਤੇ ਖਾਲਾ 5।
305।
ਖੜ ਜਾ। ਇਹ ਲਓ ਬਾਈ, 305 ਅੱਜ ਦਾ ਸਿਰਾ ਰੇਟ। ਕੱਲ ਜਿੰਨਾ ਰੇਟ ਹੋ ਗਿਆ ਬਾਈ 305, ਕੱਲ ਹੀ ਸਿਰਾ ਰੇਟ ਸੀਗਾ ਤੇ ਅੱਜ ਵੀ 305 ਸਿਰਾ ਰੇਟ ਆ।
ਕੀ ਆ ਬਾਈ?
ਕੇਵਲ ਦਾ ਹੈਗਾ ਨੰਬਰ, ਬਾਈ ਦਾ ਹੈ ਨਹੀਂਗਾ। ਬਾਈ ਦਾ ਤੈਨੂੰ ਪਤਾ ਹੀ ਆ, ਤੈਨੂੰ ਕਰ।
ਬੋਲੋ ਜੀ ਬੋਲੋ। 200, 5, 10, 15, 20, 25, 30, 35, 40, 240, 45, 250। ਘਰ ਵਾਲੇ ਜਾਉਂਗੇ ਬਾਈ? ਜਾਊਗਾ। 250 ਇੱਧਰ ਆ। ਘਰ ਵਾਲੇ ਪਿੰਡ 'ਚ ਹੀ ਜਾਣੀ, ਕਿਤੇ ਬਾਹਰ ਬੂਰ ਨਹੀਂ ਜਾਣੀ।
ਕੁਹਾਰ ਵਾਲੇ ਖਾਸ ਹੀ ਆ ਨਾ।
ਹਾਂ, ਪਿੰਡ 'ਚ ਹੀ ਹੈ ਨਾ, ਕਿਤੇ ਬਾਹਰ ਨਾ ਲੈ ਜੀ ਸੁਣੇ ਤੇ। 250, 55, 60, 65, 70, 270 ਰੁਪਏ ਬੋਲਾਂਗੇ ਨਾ? 270 ਰੁਪਏ ਬਾਈ।
ਲੈ ਬਾਈ, 200 ਤੇ 70 ਰੁਪਈਏ ਜਿਹੜਾ ਇਹ ਰੇਟ ਹੋ ਗਿਆ ਬਾਈ ਸਿਰਾ ਰੇਟ ਉਹੀ ਬਾਈ 300 ਤੇ 5 ਜਿਹੜਾ ਚੱਲੀ ਜਾਂਦਾ। ਕਿੰਨੇ ਨਗ ਰਹਿ ਗਏ ਕਾਲੂ ਓਏ? ਚਾਰ। ਲੈ ਬਈ, ਆਜੋ ਕਰਾਂ ਦੀ।
ਰੇਟ ਜਾਂਦਾ ਨਹੀਂਗਾ ਅੰਦਰ ਦੀ ਵੀਰੇ। ਬੋਲੋ ਜੀ, ਜਾਏਗਾ ਗੁਆਰ ਵਾਲੇ? ਜਾਂਦਾ ਹੀ ਨਹੀਂ। 200 ਰੁਪਿਆ, 200, 200, 5, 10, 15, 20, 25, 30, 35, 40, 45, 250, 55, 60, 65, 70, 270 ਬੋਲਾਂਗੇ ਨੇ। 270 ਰੁਪਏ ਬਾਈ।
ਕੀ ਚੱਕਰ ਆ ਕਾਲੂ? ਹੈਂ, ਕੀ ਗੱਲ ਆ? 270, 270 ਹੋਈ ਪਈ ਆ। ਦੋ ਟਰਾਲੀਆਂ, ਤਿੰਨ ਟਰਾਲੀਆਂ ਲੱਗ ਗਈਆਂ 270 ਬਾਈ। ਕਾਲੂ ਦੇ ਬੈਗ ਵੇਖ ਪਾ, ਇਹ ਚੜਾਈ ਆ। ਆ ਜਾ। ਲੈ ਬਈ, ਅੱਜ ਸਬਜ਼ੀ ਮੰਡੀ ਦੀ ਵੀਡੀਓ ਆਪਾਂ ਬਣਾਉਣੀ ਆ। ਸਬਜ਼ੀ ਮੰਡੀ ਦੇ ਰੇਟ ਅੱਜ ਤੁਹਾਨੂੰ ਮਿਲ ਜਾਣੇ ਆਪਣੇ ਚੈਨਲ ਦੇ ਤੇ, ਹਨਾ। ਘੈਂਟ ਆ ਕੁਆਲਿਟੀ।
70, 80, 90, 310, 310 ਰੁਪਏ ਬੋਲਾਂਗੇ ਨਾ। 310 ਰੁਪਏ ਬਾਈ।
ਲੈ ਬਾਈ, ਆ ਹੋ ਗਿਆ ਬਾਈ, 5 ਰੁਪਈਏ ਵਾਧਾ ਹੋ ਗਿਆ, 300 ਤੇ 10 ਰੁਪਈਏ, 310 ਰੁਪਈਏ ਜਾਨੀ ਸਿਰਾ ਰੇਟ ਹੋ ਗਿਆ ਬਾਈ। ਕਾਲੂ, ਵੱਧ ਗਏ 5 ਰੁਪਈਏ ਕੱਲ ਨਾਲੋਂ। ਬਣ ਗਈ ਗੱਲ, ਲੱਗਦਾ ਨਹੀਂ ਸੀ ਬਣੂਗੀ ਹਨਾ। ਐ ਤਾਂ ਤੂੜੀ ਬਾਈ ਖੁੱਲੀ ਆ ਯਾਰ ਜਮਾ। ਹੈਂ?
ਤੂੰ ਲਿਆ ਕੇ ਲਾ।
ਡੂੰਗੀ ਆ ਭਾਊ।
ਹੈਂ? ਕੀ?
ਡੂੰਗੀ ਆ ਮਗਰ ਇਹ।
ਡੂੰਗੀ ਆ, ਮੂਹਰੋਂ ਚੱਕ ਲਾ।
ਓਏ।
ਐ ਡੂੰਗੀ ਡਾਂਗੀ ਨਹੀਂ।
ਅੰਦਰ ਦੀ ਆ ਨਾ।
ਅੰਦਰ ਲਾਗੇ ਲੁਗੇ ਲੱਗੇ ਕੰਧਾਂ, ਅੰਦਰ ਦੀ ਆ ਤੂੜੀ।
ਗਿੱਲੀ ਗੁੱਲੀ ਨਾ ਨਹੀਂ ਵਿੱਚ।
ਮੈਂ ਨਾ ਇਹ ਜੀ ਹੈ, ਸਾਰੀ ਪੱਟ ਕੇ ਵੇਖ।
ਬੋਲੋ ਜੀ, ਇਹਦੇ ਨਾਲ ਦੀ ਤੂੜੀ ਉਹ ਤਾਂ ਉੱਥੇ ਪਤਾ ਲੱਗਣਾ ਪੱਟੇ ਦਾ।
ਆਹ ਪੱਟ ਲਓ ਇਹਦੇ ਨਾਲ ਦੀ।
ਹਾਂ, ਚੱਲਦੀ ਹੈ। ਬੋਲਦਾ ਬਾਈ ਇੱਥੇ ਕੋਈ? ਆ ਜਾਣਗਾ। ਕਿੱਥੇ ਫੌਜੀ? ਹਾਂ, ਫੌਜੀਆ।
ਬਾਈ, ਇਕੱਠੀ ਕੁੱਠੀ ਕੀਤੀ ਹੋਈ ਕੀ?
ਨਹੀਂ ਨਹੀਂ ਬਾਈ, ਅੰਦਰ ਦੀ ਤੂੜੀ ਆ ਬਿਲਕੁਲ, ਜਿਹੜੀ ਕੰਧਾਂ ਨਾਲ ਖਿਲਾਫ ਆ ਉਹਦੇ ਕੋਲੇ ਦੇਖ ਲਓ ਚੱਕਰ ਦੇ ਨਾਲ ਦੀ।
ਨਹੀਂ, ਖਾਲੀ ਹੋਈ ਹੋਈ ਨਾ।
ਸਾਰੀ
150, 150, 150 ਬੋਲਣਾ ਬਾਈ ਕਿਨੇ? ਬਾਬਾ, 150 ਰੁਪਏ।
150 ਰੁਪਈਆ ਰੇਟ ਰੱਖਿਆ ਸੀਗਾ ਬਾਈ, ਤੇ ਦੇਖਦੇ ਆ ਵੇਚਤੀ ਬਾਈ ਨੇ ਕਿ ਨਹੀਂ। ਆ ਜਾਓ ਕਰਾਂ ਦੀ ਉਹਨੇ ਯਾਰ, ਸਾਫ ਇੱਥੇ ਦੀਂਹਦਾ ਕਿ ਉੱਥੇ ਦੀਂਹਦਾ ਯਾਰ? ਸਹੀ ਦੱਸਿਓ ਯਾਰ, ਮੈਨੂੰ ਸਾਫ ਇੱਥੇ ਲੱਗਦਾ ਯਾਰ।
ਆ ਕਾਲੂ ਸਾਫ ਇੱਥੇ ਦੀਂਹਦਾ ਕਿ ਇੱਥੇ ਦੀਂਹਦਾ?
ਹਾਂਜੀ।
ਹੁਣ ਦੇਖੀ ਧਿਆਨ ਨਾਲ। ਆ ਜ਼ੂਮ ਜ਼ਰੂਰ ਘਟ ਗਈ।
ਹਾਂ।
ਹੈਂ?
ਬਾ ਹੁਣ ਤਾਂ ਇੱਕ ਟਰਾਲੀ ਰਹਿ ਗਈ।
250 ਰੁਪਿਆ।
ਨਹੀਂ ਯਾਰ, ਕੱਲ ਨੂੰ ਕਿਹੜਾ ਬਣਾਉਣੀ ਨਹੀਂ।
65। ਮਾਲ ਸਰ ਜਾਏਗਾ 70, 75, 80, 310, 310 ਬੋਲਾਂਗੇ ਨਾ।
ਅੱਗੇ ਇੱਕ ਤੇ ਹੀ ਹੁੰਦੀ ਆ।
310 ਰੁਪਏ ਭਾਈ, 800 ਰੁਪਏ ਕਿਰਾਇਆ।
ਹਾਂ ਲੈ ਬਈ, 300 ਤੇ 10 ਰੁਪਏ ਜਿਹੜਾ ਸਿਰਾ ਰੇਟ ਹੋ ਗਿਆ ਨਾ। ਇੱਕ ਮਿੰਟ ਇੱਥੇ ਆਪਾਂ ਖੜ ਕੇ ਚੈੱਕ ਕਰਦੇ ਆਂ। ਕਾਲੂ ਆਇਆ, ਇੱਥੇ ਖੜ ਕੇ ਚੈੱਕ ਕਰਦੇ ਆ ਓਏ ਕਿੱਥੇ ਸਾਫ ਆ ਜਿਆਦੇ, ਫਿਰ ਆਪਾਂ ਉਸੇ ਤੇ ਰੱਖਿਆ ਕਰਾਂਗੇ ਕੈਮਰਾ। ਉਹਦੇ 'ਚ ਤਾਂ ਬੰਦੇ ਵੱਧ ਦੀਂਹਦੇ ਆ, ਇਹ ਵੀ ਚੱਕਰ ਆ। ਹੁਣ ਜੇ ਤਾਂ ਮੰਨ ਲਾ ਇੱਥੇ ਰੱਖਿਆ ਆਪਾਂ ਕੈਮਰਾ, ਵੇਖ ਇੱਧਰ ਟਰੈਕਟਰ ਕਿੰਨਾ ਆਈ ਜਾਂਦਾ ਏਰੀਆ, ਯਾਨੀ ਬੰਦੇ ਵੱਧ ਦਿਸਣਗੇ।
ਹੂੰ। ਹਾਂ।
ਦੇਖੇ
ਹਾਂ ਹਾਂ, ਇੱਕ ਮਿੰਟ, ਇੱਕ ਮਿੰਟ।
ਇਹਦੇ ਚ ਚਲਾ ਆਪਦੇ ਵਾਲੇ ਦੇ ਨਾ। ਇਹ ਇਹਨੂੰ ਇੱਕ ਰੱਸੀ ਵੀ ਤੇ ਕਰਤਾ, ਇਹਨੂੰ ਖੜ ਜਾ। ਹੁਣ ਦੇਖ ਇੱਧਰ ਆ, ਇੱਧਰ ਦੇਖ, ਐਡੇ ਟਰੈਕਟਰ ਦਾ ਘੇਰਾ ਇੰਨਾ ਆ ਗਿਆ, ਇਹ ਇੰਨਾ ਏਰੀਆ।
ਹੂੰ।
ਹੁਣ ਜੇ ਇੱਕ ਤੇ ਕਰਾਂਗੇ ਟਰੈਕਟਰ ਦਾ ਏਰੀਆ ਘਟ ਜੂ। ਲੈ
ਇੱਕ ਮਿੰਟ।
ਗਾਣਗਾ ਕਿਤੇ ਲੈ। ਹੁਣ ਅੱਜ ਸਾਫ ਇੱਥੇ ਹੈ ਕਿ ਇਹ ਹੁਣ ਦੇਖੀ ਚੱਲੂ ਵੀ ਇੱਥੇ ਜ਼ਿਆਦਾ ਸਾਫ, ਹੁਣ ਸਾਫ ਹੋ ਜਾਂਦਾ। ਇੱਥੇ ਏਰੀਆ ਵੱਧ ਗਿਆ ਜੇ ਬੰਦੇ ਜ਼ਿਆਦਾ ਵੀ ਦੀਂਹਦੇ ਆ।
ਹੂੰ।
ਇੱਥੇ ਸਾਫ ਕਿੱਥੇ ਲੱਗਦੀ ਤੈਨੂੰ? ਹੁਣ ਫੇਰ ਘਟਾਉਂਦਾ, ਸਾਫ ਹੋ ਜਾਂਦੇ। ਹੋ ਗਈ, ਹਾਂ ਹੋ ਗਈ। ਮੈਨੂੰ ਤਾਂ ਯਾਰ ਇੱਕੋ ਜਿਹੀ ਲੱਗਦੀ ਆ,
ਹੈ ਤਾਂ ਇੱਕੋ ਜਿਹੀ ਤਕਰੀਬਨ।
ਤਕਰੀਬਨ ਇੱਕੋ ਜਿਹੀ ਆ। ਲੈ ਬਈ ਤੁਸੀਂ ਦੱਸੋ ਜੇ ਹਨਾ ਵੀਡੀਓ ਕਿੱਥੇ ਸਾਫ਼ ਲੱਗਦੀ ਆ। ਜੇ ਤਾਂ ਮਤਲਬ ਆਪਾਂ ਨੇੜੇ ਕਰ ਦਈਏ ਬਾਹਲਾ ਮੋਬਾਈਲ, ਆਵਾਜ਼ ਸਹੀ ਆਊਗੀ ਕੇਬਲ ਦੀ, ਫਿਰ ਬੰਦੇ ਘੱਟ ਦੀਂਹਦੇ ਆ ਇਹਦੇ ਤੇ। ਇੱਥੇ ਕਰੇ ਤੋਂ ਫਿਰ ਤੁਹਾਨੂੰ ਬੰਦੇ ਪੂਰੇ ਨਹੀਂ ਦੀਂਹਦੇ ਜਿੰਨੇ ਮੰਡੀ 'ਚ ਖੜੇ ਆ। ਤੇ ਜੇ ਮੰਨ ਕੇ ਚਲੋ ਆਪਾਂ ਜਮਾਂ ਨੇੜੇ ਕੈਮਰਾ ਕਰਕੇ ਇੱਥੇ ਲੈ ਜਾਈਏ, ਫਿਰ ਬੰਦੇ ਵਧੀਆ ਦਿਸਣਗੇ, ਨਾਲੇ ਆਵਾਜ਼ ਸਾਫ਼ ਆ ਜੂਗੀ ਹਨਾ। ਪਰ ਇਹਦੇ ਤੇ ਥੋੜਾ ਜਿਹਾ ਤੁਹਾਨੂੰ ਐਂ ਤਾਂ ਨਹੀਂ ਲੱਗਦਾ ਵੀ ਧੁੰਦਲਾ ਹੋ ਗਿਆ? ਇੱਧਰ ਨੂੰ ਹੋ ਜਾ ਕਾਲੂ, ਇੱਧਰ ਨੂੰ। ਹੈਂ, ਇਹ ਤੇਰਾ ਚੱਕਰੀਆਂ ਵਾਈ ਜਾਂਦਾ ਮੋੜਨਾ। ਇਹ ਰੇਤੇ ਦਾ ਕੰਮ ਹੀ ਬਹੁਤ ਚੱਲ ਪਿਆ ਯਾਰ ਹਨਾ। ਰੇਤਾ ਰੂਤਾ ਲੈ ਜਾਣਾ ਹੁੰਦਾ ਇੱਥੋਂ ਲੈ ਜਾ ਕਰੋ ਬਈ ਮੰਡੀ 'ਚ। ਮੈਂ ਨਾ ਰੇਤੇ ਰੂਤੇ ਵਾਲੇ ਹੁਣ ਬਹੁਤ ਟਰੱਕ ਆਉਂਦੇ ਇੱਥੇ ਵਾਧੂ, ਤੇ ਰੇਤੇ ਦਾ ਕੰਮ ਯਾਰ ਵਾਧੂ ਚੱਲੀ ਜਾਂਦਾ। ਚੀਮਾ ਸਾਹਿਬ ਜੀ, ਮਹਾਵੀਰ ਸਿੰਘ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਬਾਈ। ਤੂੜੀ ਦਾ ਰੇਟ ਘੱਟੋ ਘੱਟ 400 ਰੁਪਈਏ ਚਾਹੀਦਾ ਬਾਈ ਆਂਦਾ ਮੈਨੂੰ, ਕਹਿੰਦਾ ਚਾਹੀਦਾ ਰੇਟ 400। ਬਿੱਟੂ ਟਹਿਲਪੁਰਾ, ਅਜਮੇਰ ਭੁੱਲਰ ਰਤਨੇੜੀ, ਸਮਾਣਾ, ਗੁੱਡ ਮਾਰਨਿੰਗ ਗੁੱਜਰ ਸਿੰਘ ਤੇ ਭੁਪਿੰਦਰ ਸਿੰਘ। ਕਾਲੂ ਐਤਕੀ ਬਣਾਏਗਾ ਫਿਰ ਤੂੜੀ ਠੋਕ ਠਕਾ ਕੇ ਪੂਰੀ, ਚਲਾਏਗਾ ਟਰੈਕਟਰ ਵਧੀਆ, ਡਰਾਈਵਰੀ ਕਰੇਗਾ?
ਪੂਰੀ।
ਐ ਤੇਰੀ ਲੈ ਖੁਸ਼ ਦਲਾ ਪੂਰਾ।
ਲੈ ਬਈ ਕਾਲੂ ਨੇ ਐਤਕੀ, ਪਿਛਲੀ ਵਾਰੀ ਤਾਂ ਟਰੈਕਟਰ ਸਿੱਖਦਾ ਸਿੱਖਦਾ ਸੀ ਕਾਲੂ, ਐਵੇਂ ਕਹਿ ਦਈਏ, ਤੇ ਪਿਛਲੀ ਵਾਰੀ
ਪਿਛਲੀ ਵਾਰੀ ਬਹੁਤ ਕੋ ਕੀਤਾ ਤੁਹਾਡੇ ਬਾਈ ਨੇ।
ਟਰਾਲੀਆਂ ਬਣਾਉਂਦਾ ਸੀ ਕਾਲੂ ਚਾਰ।
ਪਿਛਲੀ ਵਾਰੀ ਬਹੁਤ ਟਰਾਲੀਆਂ ਪਲਟਾਈਆਂ।
ਹਾਂ, ਐਤਕੀ ਕਾਲੂ ਆਂਹਦਾ ਮੈਂ 10 ਨਹੀਂ ਛੱਡਦਾ, ਹਨਾ। ਹੋਰ ਬਾਈ ਠੀਕ ਆ? ਸੈੱਟ ਆ ਕੰਮ ਵਧੀਆ? ਲੈ ਲਈ ਤੂੜੀ ਫਿਰ ਅੱਜ?
ਜਮਾਂ। ਕੱਲ ਲੈ ਲਈ ਸੀ ਆਪਾਂ।
ਅੱਛਾ, ਅੱਜ ਵੈਸੇ ਹੀ ਸ਼ੁਗਲ ਮੇਲਾ।
ਅੱਜ ਤਾਂ ਰੇਟ ਵਧਾਉਂਦੇ ਸੀ। ਫੇਰ ਕੱਲ ਨੂੰ ਹੱਦ ਆਉਣਗੀਆਂ ਵਿਚਾਰੇ।
ਰੇਟ ਫਿਰ ਵੀ ਨਹੀਂ ਵਧਿਆ ਬਾਈ ਯਾਰ।
ਨਹੀਂ, 310 ਤੱਕ ਜਾ ਵੜਿਆ ਕੱਲ ਤਾਂ ਨਹੀਂ ਗਿਆ।
ਹੈ ਹਾਂ, ਇੱਕ ਦੋਵਾਂ ਦਾ ਜਾ ਵੜਿਆ। ਹਾਂ, ਪਰ ਰੇਟ ਇੰਨਾ ਇੰਨਾ ਹੈ ਨਹੀਂ ਕੋਈ ਬੜਾ।
ਇੰਨਾ ਨਹੀਂ, ਨਹੀਂ, ਇੰਨਾ ਨਹੀਂ, ਮੈਂ 1250 ਨੂੰ ਲੈ ਕੇ ਪਾਈ ਆ। ਆਹ ਛੱਡ ਕੇ ਉਦੋਂ ਪਿਛਲੇ ਸਾਲ 1250 ਨੂੰ।
ਹੂੰ, ਸਹੀ ਆ।
ਮੈਂ ਹੁਣ ਤਾਂ ਇੱਕ ਮੱਝ ਤੇ ਇੱਕ ਝੋਟੀ ਸੀ ਇਹ।
ਕਿੰਨੇ ਕੁ ਪਸ਼ੂ ਰੱਖੇ ਬਾਈ? ਹਾਂ ਹਾਂ, ਇੰਨਾ ਕੁ ਜੀ ਫਾਇਦਾ ਹੁੰਦਾ ਯਾਰ।
ਪਹਿਲਾਂ ਮੇਰੇ ਕੋਲ ਸੱਤ ਕੁ ਸੀਗੇ ਪਹਿਲਾਂ, ਭੈਣ ਚੋ ਬਹੁਤ ਦਵਾਲਾ ਕੱਢਿਆ ਨੇ।
ਹਾਂ, ਹੈ ਨਹੀਂ ਯਾਰ ਪਸ਼ੂਆਂ 'ਚ ਨਾ ਕੋਈ।
ਪਸ਼ੂ ਤਾਂ ਹੀ ਵੇਚਤੇ ਉਦੋਂ ਬਈ, ਤੂੜੀ ਮਹਿੰਗੀ, ਸਾਰਾ ਜਲਸਾ ਹੀ ਮਹਿੰਗਾ ਪੈਂਦਾ ਸੀ ਭੈਣ ਚੋ।
ਤੂੜੀ ਮਹਿੰਗੀ ਸੀ। ਇਸ ਟਾਈਮ ਰੱਖਣ 'ਚ ਫਾਇਦਾ ਹਨਾ।
ਹੁਣ ਠੀਕ ਆ।
ਹੁਣ ਠੀਕ ਆ, ਹੁਣ ਤੂੜੀ ਵੀ ਸਸਤੀ ਆ, ਪੱਠੇ ਵੀ ਸਸਤੇ ਆ।
ਜਦੋਂ ਮੱਝਾਂ ਲੈਣੀਆਂ ਉਦੋਂ ਤੂੜੀ ਮਹਿੰਗੀ ਹੋ ਜਾਂਦੀ।
ਫਿਰ ਐਂ ਕਰੇ।